ਸਤਿ ਸ਼੍ਰੀ ਅਕਾਲ ਜੀ, Jaswinder di rasoi 'ਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਮੈਂ ਬਣਾਵਾਂਗੀ ਮਸਾਲੇਦਾਰ ਭਿੰਡੀਆਂ ਪਿਆਜ਼ ਦੀ ਸਬਜ਼ੀ। ਸਬਜ਼ੀ ਬਿਲਕੁਲ ਨਵੇਂ ਤਰੀਕੇ ਦੇ ਨਾਲ ਮੈਂ ਇਹ ਬਣਾਵਾਂਗੀ। ਇਹ ਬਹੁਤ ਜ਼ਿਆਦਾ ਵਧੀਆ ਸਬਜ਼ੀ ਬਣ ਕੇ ਤਿਆਰ ਹੋਣੀ ਹੈ ਤੇ ਬਿਲਕੁਲ ਇਹ ਨਵਾਂ ਤਰੀਕਾ ਹੈ ਤੇ ਵੀਡੀਓ ਪੂਰੀ ਦੇਖਿਓ, ਮੈਨੂੰ ਉਮੀਦ ਹੈ ਤੁਹਾਨੂੰ ਇਹ ਸਬਜ਼ੀ ਬਹੁਤ ਜ਼ਿਆਦਾ ਵਧੀਆ ਲੱਗੇਗੀ। ਜੇ ਵੀਡੀਓ ਪਸੰਦ ਆਈ ਤਾਂ ਪਲੀਜ਼ ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਸਬਜ਼ੀ ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ। ਸਭ ਤੋਂ ਪਹਿਲਾਂ ਭਿੰਡੀਆਂ ਦੀ ਸਬਜ਼ੀ ਬਣਾਉਣ ਵਾਸਤੇ ਇੱਥੇ ਮੈਂ ਅੱਧਾ ਕਿਲੋ ਭਿੰਡੀਆਂ ਲੈ ਕੇ ਇਹਨਾਂ ਨੂੰ ਚੰਗੀ ਤਰ੍ਹਾਂ ਧੋ ਕੇ ਸਾਫ਼ ਕੱਪੜੇ ਦੇ ਨਾਲ ਮੈਂ ਪੂੰਝ ਲਿੱਤਾ ਤਾਂ ਜੋ ਇਹ ਜਲਦੀ ਸੁੱਕ ਜਾਣ। ਤੇ ਨਾਲ ਹੀ ਜਿਹੜੀਆਂ ਭਿੰਡੀਆਂ ਦੇ ਦੋਨੋਂ ਸਾਈਡ ਦੇ ਕਿਨਾਰੇ ਹੈਗੇ ਨੇ, ਇਹਨਾਂ ਨੂੰ ਕੱਟ ਕੇ ਆਪਾਂ ਸਾਈਡ ਤੇ ਰੱਖ ਦੇਣਾ। ਇਸ ਤਰ੍ਹਾਂ ਦੇਖੋ, ਭਿੰਡੀਆਂ ਦੇ ਮੈਂ ਦੋਨੋਂ ਕਿਨਾਰੇ ਕੱਟ ਕੇ ਸਾਈਡ ਤੇ ਰੱਖ ਦਿੱਤੇ ਨੇ ਤੇ ਭਿੰਡੀਆਂ ਨੂੰ ਹੁਣ ਛੋਟੇ-ਛੋਟੇ ਪੀਸ ਦੇ ਵਿੱਚ ਕੱਟਾਂਗੇ। ਬਹੁਤ ਜ਼ਿਆਦਾ ਵੱਡੇ ਪੀਸ ਵੀ ਨਹੀਂ ਕਰਨੇ ਤੇ ਬਹੁਤ ਜ਼ਿਆਦਾ ਛੋਟੇ ਪੀਸ ਵੀ ਨਹੀਂ ਕਰਨੇ। ਦੇਖੋ, ਇਸ ਆਕਾਰ ਦੇ ਪੀਸ ਕਰਕੇ ਰੱਖ ਲੈਣੇ ਨੇ ਤੇ ਸਾਰੀਆਂ ਭਿੰਡੀਆਂ ਮੈਂ ਇਸੇ ਤਰ੍ਹਾਂ ਕੱਟ ਕੇ ਰੱਖ ਲਿੱਤੀਆਂ ਨੇ। ਤੇ ਹੁਣ ਇੱਕ ਸਾਈਡ ਤੇ ਮੈਂ ਕੜਾਈ ਦੇ ਵਿੱਚ ਇੱਕ ਕੜਛੀ ਸਰੋਂ ਦਾ ਤੇਲ ਲੈ ਕੇ ਇਸ ਦੀ ਕੁੜੱਤਣ ਕੱਢ ਲਿੱਤੀ ਹੈ ਤੇ ਹੁਣ ਸਭ ਤੋਂ ਪਹਿਲਾਂ ਇਸ ਦੇ ਵਿੱਚ ਭਿੰਡੀਆਂ ਪਾਵਾਂਗੇ ਤੇ ਫਲੇਮ ਆਪਾਂ ਹਾਈ ਰੱਖਣੀ ਹੈ ਤਾਂ ਜੋ ਭਿੰਡੀਆਂ ਦੇ ਵਿੱਚ ਜਿੰਨਾ ਵੀ ਲੇਸਲਾਪਨ ਹੈ ਉਹ ਸਾਰਾ ਖਤਮ ਹੋ ਜੇ। ਤੇ ਹਾਈ ਫਲੇਮ ਤੇ ਹੀ ਇਹ ਭਿੰਡੀਆਂ ਆਪਾਂ ਫਰਾਈ ਕਰਨੀਆਂ ਨੇ। ਤਕਰੀਬਨ 5 ਮਿੰਟ ਤੱਕ ਆਪਾਂ ਇਹ ਭਿੰਡੀਆਂ ਇਸੇ ਤਰ੍ਹਾਂ ਫਰਾਈ ਕਰਾਂਗੇ। ਥੋੜੀ ਦੇਰ ਦੇ ਵਿੱਚ ਹੀ ਭਿੰਡੀਆਂ ਦਾ ਕਲਰ ਚੇਂਜ ਹੋਣਾ ਸ਼ੁਰੂ ਹੋ ਗਿਆ, ਪਰ ਹਜੇ ਇਹਦਾ ਲੇਸਲਾਪਨ ਖਤਮ ਨਹੀਂ ਹੋਇਆ। ਤਕਰੀਬਨ 5 ਮਿੰਟ ਪੂਰੇ ਇਸ ਨੂੰ ਲੱਗਣਗੇ, ਇਸ ਦਾ ਲੇਸਲਾਪਨ ਖਤਮ ਹੋ ਜਾਏਗਾ। ਤੇ 5 ਮਿੰਟ ਹੋ ਚੁੱਕੇ ਨੇ ਤਕਰੀਬਨ ਤੇ ਦੇਖੋ, ਲੇਸਲਾਪਨ ਭਿੰਡੀਆਂ ਦਾ ਖਤਮ ਹੋ ਚੁੱਕਾ ਹੈ। ਤੇ ਹੁਣ ਭਿੰਡੀਆਂ ਨੂੰ ਲੋ ਟੂ ਮੀਡੀਅਮ ਫਲੇਮ ਦੇ ਉੱਪਰ 8 ਤੋਂ 10 ਮਿੰਟ ਤੱਕ ਪਕਾਵਾਂਗੇ ਤਾਂ ਜੋ ਇਹ ਚੰਗੀ ਤਰ੍ਹਾਂ ਗਲ ਜਾਣ ਅੰਦਰੋਂ ਦੀ। ਭਿੰਡੀਆਂ ਨੂੰ ਕਦੀ ਵੀ ਢੱਕ ਕੇ ਨਹੀਂ ਬਣਾਈਦਾ, ਇਹਨਾਂ ਨੂੰ ਬਿਲਕੁਲ ਵੀ ਢੱਕਣਾ ਨਹੀਂ। ਹੁਣ 10 ਮਿੰਟ ਤੱਕ ਵਿੱਚੋਂ ਵਿੱਚੋਂ 3-4 ਵਾਰ ਇਸ ਤਰ੍ਹਾਂ ਕੜਛੀ ਜਾਂ ਪਲਟੇ ਦੇ ਨਾਲ ਹਿਲਾ ਲੈਣਾ। ਤੇ ਦੇਖੋ, ਭਿੰਡੀਆਂ ਦਾ ਕਲਰ ਕਾਫੀ ਜ਼ਿਆਦਾ ਚੇਂਜ ਹੋ ਚੁੱਕਾ ਹੈ ਤੇ ਤਕਰੀਬਨ 8-10 ਮਿੰਟ ਹੋ ਚੁੱਕੇ ਨੇ ਤੇ ਭਿੰਡੀਆਂ ਚੰਗੀ ਤਰ੍ਹਾਂ ਪੱਕ ਚੁੱਕੀਆਂ ਨੇ। ਤੇ ਹੁਣ ਭਿੰਡੀਆਂ ਨੂੰ ਇੱਕ ਪਲੇਟ ਦੇ ਵਿੱਚ ਮੈਂ ਨਿਕਾਲ ਲਿੱਤਾ ਹੈ। ਭਿੰਡੀਆਂ ਅੰਦਰੋਂ ਦੀ ਚੰਗੀ ਤਰ੍ਹਾਂ ਗਲੀਆਂ ਹੋਈਆਂ ਹੋਣੀਆਂ ਚਾਹੀਦੀਆਂ ਨੇ। ਤੇ ਇਸ ਤਰ੍ਹਾਂ ਸਾਰੀਆਂ ਭਿੰਡੀਆਂ ਮੈਂ ਇੱਕ ਪਲੇਟ ਦੇ ਵਿੱਚ ਰੱਖ ਲਿੱਤੀਆਂ ਨੇ। ਤੇ ਹੁਣ ਇੱਕ ਕਟੋਰੀ ਦੇ ਵਿੱਚ ਸਭ ਤੋਂ ਪਹਿਲਾਂ ਮੈਂ ਅੱਧਾ ਚਮਚ ਨਮਕ ਪਾ ਦਿੱਤਾ ਹੈ ਤੇ ਨਾਲ ਹੀ ਇੱਥੇ ਮੈਂ ਅੱਧਾ ਚਮਚ ਕਸ਼ਮੀਰੀ ਲਾਲ ਮਿਰਚ ਪਾ ਦਿੱਤੀ ਹੈ ਤੇ ਅੱਧਾ ਚਮਚ ਹਲਦੀ ਪਾਊਡਰ ਦਾ ਪਾ ਦਿੱਤਾ ਹੈ ਤੇ ਇੱਕ ਚਮਚ ਮੈਂ ਇੱਥੇ ਦਰਦਰਾ ਕੁੱਟਿਆ ਹੋਇਆ ਸੁੱਕਾ ਧਨੀਆ ਵੀ ਪਾ ਦਿੱਤਾ ਹੈ। ਇਸ ਦੇ ਨਾਲ ਸਵਾਦ ਬਹੁਤ ਜ਼ਿਆਦਾ ਵਧੀਆ ਆਉਂਦਾ ਹੈ। ਤੇ ਨਾਲ ਹੀ ਇੱਥੇ ਮੈਂ ਅੱਧਾ ਚਮਚ ਗਰਮ ਮਸਾਲਾ ਵੀ ਪਾ ਦਿੱਤਾ ਹੈ। ਤੇ ਹੁਣ ਇਸ ਦੇ ਵਿੱਚ ਮੈਂ ਕਸੂਰੀ ਮੇਥੀ ਹੱਥਾਂ ਨਾਲ ਚੰਗੀ ਮਸਲ ਲਈ ਹੋਈ ਹੈ, ਉਹ ਵੀ ਪਾ ਦਿੱਤੀ ਹੈ। ਤੇ ਹੁਣ ਇਸ ਦੇ ਵਿੱਚ ਮੈਂ ਅੱਧੀ ਕਟੋਰੀ ਪਾਣੀ ਦੀ ਪਾ ਕੇ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰਕੇ 10 ਮਿੰਟ ਲਈ ਰੱਖ ਦਾਂਗੀ ਤਾਂ ਜੋ ਜਿਹੜੇ ਮਸਾਲੇ ਹੈਗੇ ਨੇ ਉਹ ਹਲਕੇ ਜਿਹੇ ਫੁੱਲ ਜਾਣ।
ਇਸ ਲਈ ਇਸ ਦੇ ਵਿੱਚ ਪਾਣੀ ਪਾਇਆ। ਦੇਖੋ, ਮਸਾਲੇ ਤਾਂ ਉਹੀ ਹੁੰਦੇ ਨੇ, ਸਿਰਫ ਇਸ ਨੂੰ ਬਣਾਉਣ ਦਾ ਤਰੀਕਾ ਥੋੜਾ ਅਲੱਗ ਹੋ ਜਾਂਦਾ। ਜਿਹੜਾ ਮੈਂ ਤਰੀਕਾ ਅੱਜ ਤੁਹਾਨੂੰ ਦੱਸ ਰਹੀ ਹਾਂ, ਭਿੰਡੀਆਂ ਦੀ ਸਬਜ਼ੀ ਬਹੁਤ ਵਧੀਆ ਬਣੇਗੀ। ਤੇ ਹੁਣ ਜਿਹੜੀ ਕੜਾਈ ਦੇ ਵਿੱਚ ਆਪਾਂ ਭਿੰਡੀਆਂ ਫਰਾਈ ਕੀਤੀਆਂ ਸੀ, ਉਸੇ ਕੜਾਈ ਦੇ ਵਿੱਚ ਮੈਂ ਅੱਧੀ ਕੜਛੀ ਤੇਲ ਹੋਰ ਪਾ ਲਿੱਤਾ ਤੇ ਇਸ ਦੇ ਵਿੱਚ ਮੈਂ ਇੱਕ ਬਰੀਕ ਬਰੀਕ ਕੱਟਿਆ ਹੋਇਆ ਪਿਆਜ਼ ਤੇ ਚਾਰ ਹਰੀਆਂ ਮਿਰਚਾਂ ਵੀ ਬਰੀਕ ਬਰੀਕ ਕੱਟ ਕੇ ਪਾ ਲਿੱਤੀਆਂ ਨੇ। ਤੇ ਮੀਡੀਅਮ ਫਲੇਮ ਦੇ ਉੱਪਰ ਹੀ ਹੁਣ ਆਪਾਂ ਇਹ ਸਬਜ਼ੀ ਬਣਾਉਣੀ ਹੈ ਤੇ ਇਸ ਨੂੰ ਆਪਾਂ ਲਾਈਟ ਬਰਾਊਨ ਹੋਣ ਤੱਕ ਭੁੰਨ ਲੈਣਾ। ਇਸ ਨੂੰ ਲਗਾਤਾਰ ਆਪਾਂ ਹਿਲਾਉਂਦੇ ਹੋਏ ਲਾਈਟ ਬਰਾਊਨ ਹੋਣ ਤੱਕ ਭੁੰਨੀ ਜਾਵਾਂਗੇ ਇਸੇ ਤਰ੍ਹਾਂ। ਭਿੰਡੀਆਂ ਦੀ ਸਬਜ਼ੀ ਦੇ ਵਿੱਚ ਕਦੀ ਵੀ ਟਮਾਟਰ ਨਹੀਂ ਪਾਈਦਾ, ਨਹੀਂ ਤਾਂ ਭਿੰਡੀਆਂ ਦੀ ਸਬਜ਼ੀ ਹੋਰ ਜ਼ਿਆਦਾ ਲੇਸਲੀ ਹੋ ਜਾਂਦੀ ਹੈ ਤੇ ਉਹ ਵਧੀਆ ਨਹੀਂ ਲੱਗਦੀ। ਤੇ ਦੇਖੋ, ਲਾਈਟ ਬਰਾਊਨ ਹੋ ਗਏ ਨੇ ਪਿਆਜ਼ ਤੇ ਹਰੀਆਂ ਮਿਰਚਾਂ, ਤੇ ਹੁਣ ਇਸ ਦੇ ਵਿੱਚ ਮੈਂ ਜਿਹੜੇ ਮਸਾਲੇ ਦਾ ਘੋਲ ਬਣਾ ਕੇ ਰੱਖਿਆ ਹੋਇਆ ਸੀ, ਉਹ ਵੀ ਪਾ ਦਿੱਤਾ ਹੈ। ਇਸ ਨੂੰ ਹੁਣ ਉਦੋਂ ਤੱਕ ਪਕਾਵਾਂਗੇ ਜਦੋਂ ਤੱਕ ਕਿ ਇਸ ਦਾ ਪਾਣੀ ਸੁੱਕ ਜੇ। ਤੇ ਪਾਣੀ ਦੇਖੋ ਸਾਰਾ ਸੁੱਕ ਚੁੱਕਾ ਹੈ ਤੇ ਮਸਾਲੇ ਚੰਗੀ ਤਰ੍ਹਾਂ ਭੁੱਜ ਚੁੱਕੇ ਨੇ। ਤੇ ਭਿੰਡੀਆਂ ਦੀ ਸਬਜ਼ੀ ਤਾਂ ਪਿਆਜ਼ਾਂ ਨਾਲ ਹੀ ਜ਼ਿਆਦਾ ਸਵਾਦ ਲੱਗਦੀ ਹੈ। ਤੇ ਹੁਣ ਇਸ ਦੇ ਵਿੱਚ ਮੈਂ ਇੱਕ ਹੋਰ ਪਿਆਜ਼ ਇਸ ਤਰ੍ਹਾਂ ਲੰਬਾਈ ਦੇ ਵਿੱਚ ਕੱਟ ਕੇ ਪਾ ਦਿੱਤਾ ਹੈ ਤੇ ਇਸ ਨੂੰ ਸਿਰਫ 1.5 ਤੋਂ 2 ਮਿੰਟ ਤੱਕ ਹੀ ਭੁੰਨਣਾ ਹੈ, ਤਾਂ ਜੋ ਇਹਦਾ ਕੱਚਾਪਨ ਹਲਕਾ ਜਿਹਾ ਨਿਕਲ ਜਾਏ ਪਰ ਇਹਦਾ ਕਰੰਚ ਨਾ ਖਤਮ ਹੋਏ। ਫਰਾਈ ਕੀਤੀਆਂ ਹੋਈਆਂ ਭਿੰਡੀਆਂ ਹੋਣ ਤੇ ਨਾਲ ਕਰੰਚੀ ਪਿਆਜ਼ ਹੋਣ ਤਾਂ ਸਬਜ਼ੀ ਦਾ ਸਵਾਦ ਤਾਂ ਹੋਰ ਜ਼ਿਆਦਾ ਵਧੀਆ ਹੋ ਜਾਂਦਾ ਹੈ। ਸੇਮ ਇਸੇ ਤਰੀਕੇ ਨਾਲ ਤੁਸੀਂ ਵੀ ਬਣਾਇਓ ਤੇ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਡੇ ਕੋਲ ਇਹ ਸਬਜ਼ੀ ਕਿਵੇਂ ਦੀ ਬਣੀ। ਤੇ 2 ਮਿੰਟ ਹੋ ਚੁੱਕੇ ਨੇ, ਪਿਆਜ਼ਾਂ ਦਾ ਹਲਕਾ ਜਿਹਾ ਕੱਚਾਪਨ ਦੂਰ ਹੋ ਗਿਆ, ਪਰ ਇਹਦਾ ਕਰੰਚ ਆਪਾਂ ਖਤਮ ਨਹੀਂ ਹੋਣ ਦਿੱਤਾ। ਹੁਣ ਭਿੰਡੀਆਂ ਆਪਾਂ ਇਸ ਦੇ ਵਿੱਚ ਪਾ ਦਾਂਗੇ ਤੇ 2 ਤੋਂ 3 ਮਿੰਟ ਲਈ ਇਹਨਾਂ ਨੂੰ ਮਿਕਸ ਕਰ ਲਾਂਗੇ। ਫਲੇਮ ਆਪਾਂ ਹਜੇ ਵੀ ਇੱਥੇ ਮੀਡੀਅਮ ਹੀ ਰੱਖੀ ਹੋਈ ਹੈ। ਦੇਖੋ ਕਿੰਨਾ ਘੱਟ ਟਾਈਮ ਲੱਗਿਆ ਤੇ ਮਸਾਲੇਦਾਰ ਭਿੰਡੀਆਂ ਪਿਆਜ਼ਾਂ ਦੀ ਸਬਜ਼ੀ ਬਣ ਕੇ ਤਿਆਰ ਹੋ ਚੁੱਕੀ ਏ। ਬਿਲਕੁਲ ਨਵੇਂ ਤਰੀਕੇ ਦੇ ਨਾਲ ਸਬਜ਼ੀ ਇਹ ਬਣੀ ਏ। ਦੇਖੋ ਇਹਦੀ ਰੰਗਤ ਕਿੰਨੀ ਵਧੀਆ ਆਈ ਏ। ਜਿੰਨੀ ਜ਼ਿਆਦਾ ਵਧੀਆ ਦੇਖਣ ਦੇ ਵਿੱਚ ਲੱਗ ਰਹੀ ਹੈ, ਖਾਣ ਦੇ ਵਿੱਚ ਓਨੀ ਹੀ ਜ਼ਿਆਦਾ ਵਧੀਆ ਇਹ ਬਣੀ ਹੈ। ਤੇ ਇਹ ਹੁਣ ਸਰਵ ਹੋਣ ਲਈ ਰੈਡੀ ਹੈ। ਦੇਖੋ ਭਿੰਡੀਆਂ ਦੀ ਸਬਜ਼ੀ ਕਿੰਨੀ ਜ਼ਬਰਦਸਤ ਬਣ ਕੇ ਤਿਆਰ ਹੋ ਚੁੱਕੀ ਹੈ।